ਸਤਿ ਸ੍ਰੀ ਅਕਾਲ ਜੀ। ਪਿੱਛੇ ਜਿਹੇ ਮੈਂ ਮਨਰੇਗਾ ਬਾਰੇ ਇੱਕ ਥੋੜ੍ਹਾ ਜਿਹਾ ਵਿਚਾਰ ਪੇਸ਼ ਕੀਤੇ ਵੀ ਕਿੱਦਾਂ ਘਪਲਾ ਹੁੰਦਾ। ਬਹੁਤ ਸਾਰਿਆਂ ਦੇ ਮੈਸੇਜ ਆਏ ਵੀ ਮਨਰੇਗਾ ਬਾਰੇ ਕਿੱਥੋਂ ਨਿਕਲਦਾ ਜੀ, ਵੀ ਕਿੱਥੋਂ ਪਤਾ ਕਰੀਏ ਸਾਡੇ ਪਿੰਡ ਦੇ ਮਨਰੇਗਾ 'ਚ ਇੰਨੇ ਬੰਦੇ ਆ ਜੀ। ਉਹ ਮੈਂ ਅੱਜ ਦੱਸਣ ਲੱਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਧਿਆਨ ਨਾਲ ਦੇਖਿਓ ਕਿਸੇ ਨੂੰ। ਆਓ ਚੱਲੀਏ ਗੂਗਲ ਕ੍ਰੋਮ ਦੇ ਵਿੱਚ। ਗੂਗਲ ਕ੍ਰੋਮ 'ਤੇ ਜਾ ਕੇ ਆਹ ਲਿਖ ਲੈਣਾ NREGA job card Punjab. ਆਹ ਪਹਿਲੀ ਸਾਈਟ ਆਊਗੀ, ਇੱਥੇ ਕਲਿੱਕ ਕਰ ਲੈਣਾ ਜੀ। ਇੱਥੇ ਕਲਿੱਕ ਕਰਨ ਤੋਂ ਬਾਅਦ 'ਚ ਆਹ ਆਪਣੀ ਡਿਸਟ੍ਰਿਕਟ ਆ ਗਈਆਂ, ਜਿਹੜੀ ਤੁਹਾਡੀ ਡਿਸਟ੍ਰਿਕਟ ਆ ਉੱਤੇ ਕਲਿੱਕ ਕਰ ਜਾਣਾ ਜੀ। ਮੇਰੀ ਡਿਸਟ੍ਰਿਕਟ ਹੈ ਗੁਰਦਾਸਪੁਰ, ਮੈਂ ਗੁਰਦਾਸਪੁਰ 'ਤੇ ਕਲਿੱਕ ਕਰਦਾ। ਬਾਅਦ 'ਚ ਇੱਦਾਂ ਦਾ ਪੇਜ ਖੁੱਲ੍ਹ ਜਾਏਗਾ। ਬਲੋਕ ਹੈਗਾ ਆਪਣਾ ਬਟਾਲਾ, ਜਿਹੜਾ ਵੀ ਤੁਹਾਡਾ ਬਲੋਕ ਹੈ ਉੱਤੇ ਕਲਿੱਕ ਕਰ ਦੇਣਾ ਜੀ। ਆਪਣਾ ਹੈਗਾ ਬਟਾਲਾ, ਅਸੀਂ ਬਟਾਲਾ 'ਤੇ ਕਲਿੱਕ ਕਰਾਂਗੇ। ਬਟਾਲਾ ਨਿਕਲ ਗਿਆ। ਅੱਗੇ ਸਾਰੇ ਜਿੰਨੇ ਵੀ ਪੰਚਾਇਤਾਂ ਆਉਂਦੀਆਂ ਬਟਾਲੇ ਦੇ ਅੰਦਰ, ਸਾਰੇ ਆ ਗਏ ਜੀ। ਦੇਖੋ ਜੀ, ਜੋ ਵੀ ਹਰਦੋ ਝੰਡੇ ਆ, ਜੋ ਵੀ ਹੈਗਾ ਸਾਰਾ ਹੀ। ਬੱਜੂਮਾਨ ਆ ਗਿਆ, ਬਹਾਦਰਪੁਰ ਆ ਗਿਆ, ਸਾਰੇ ਆ ਗਏ, ਭੁੱਲਰ ਆ ਗਿਆ, ਆਪਣਾ ਪਿੰਡ ਬਿਜਲੀਵਾਲ, ਬਿਜਲੀਵਾਲ ਵੀ ਆ ਗਿਆ, ਬੋਦੇ ਦੀ ਖੂਹੀ ਵੀ ਆ ਗਿਆ, ਪੂਰੇ ਨੰਗਲ ਵੀ ਆ ਗਿਆ, ਸਾਰੇ ਹੀ। ਜਿਹੜਾ ਵੀ ਤੁਹਾਡਾ ਪਿੰਡ ਆ, ਉੱਤੇ ਕਲਿੱਕ ਕਰ ਲੈਣਾ। ਠੀਕ ਹੈ ਜੀ, ਮੈਂ ਕੋਈ ਵੀ ਪਿੰਡ ਚੂਜ਼ ਕਰ ਲੈਣਾ। ਛੋਟਾ ਜੋਰਾ ਸਿੰਘ ਕਲਿੱਕ ਕਰਦੇ ਹਾਂ ਜੀ। ਛੋਟੇ ਜੋਰੇ ਸਿੰਘ 'ਤੇ ਕਲਿੱਕ ਕਰਤਾ। ਆ ਰਜਿਸਟ੍ਰੇਸ਼ਨ ਆ ਗਿਆ, caste wise, job card not in use। ਤੁਸੀਂ ਕਰਨਾ ਕਲਿੱਕ ਤੀਸਰੇ ਨੰਬਰ 'ਤੇ ਜੀ, ਜੋਬ ਕਾਰਡ EMPLOYMENT register. ਇੱਥੋਂ ਕਲਿੱਕ ਕਰੋਗੇ, ਤੁਹਾਡੇ ਪਿੰਡ ਦੇ ਸਾਰੇ ਆ ਜਾਣਗੇ ਵੀ ਜਿਹੜਾ ਕੌਣ ਕੌਣ ਨਰੇਗਾ 'ਚ ਐਕਟਿਵ ਆ, ਕਿਹਦੇ ਕਿਹਦੇ ਕਾਰਡ ਬਣੇ ਆ, ਸਭ ਆ ਜਾਏਗਾ, ਸਭ ਕੁਛ ਆ ਜਾਏਗਾ। ਕਿੱਦਾਂ ਆ ਗਿਆ ਜੋਰੇ ਸਿੰਘੇ ਦੇ ਵੀ ਇੰਨੇ ਆ ਜੋਬ ਕਾਰਡ ਬਣੇ ਹੋਏ ਆ। ਤੁਸੀਂ ਆ ਕਿੱਥੇ ਲਿਖਿਆ, ਪਹਿਲੇ ਨੰਬਰ 'ਤੇ ਲਿਖਿਆ PB01 ਵਾਲਾ 1, ਇੱਥੇ ਕਲਿੱਕ ਕਰੋਗੇ, ਭਾਵੇਂ 2 'ਤੇ ਕਰ ਦੋ, ਕਿਤੇ ਵੀ ਕਲਿੱਕ ਕਰ ਦੋ, ਉਹਦੇ ਬਾਰੇ ਆ ਜਾਊਗਾ। ਆਹ ਵੇਖ ਲਓ, ਆ ਗਿਆ ਉਹਦਾ ਵੀ ਕੀ ਨਾਂ ਸੀ, ਕਿੰਨਾ ਕੰਮ ਕੀਤਾ ਹੋਗਾ। ਇੱਥੋਂ ਕਲਿੱਕ ਕਰੋਗੇ, ਈਅਰ ਵਾਈਜ਼ ਆ ਜਾਊਗਾ। ਆਹ ਸਾਲ 'ਚ ਕਿੰਨਾ ਕੰਮ ਕੀਤਾ ਉਹਨੇ, ਇਹ 'ਚ ਉਹਨੇ ਕੋਈ ਬੰਦੇ ਨੇ ਕੰਮ ਨਹੀਂ ਕੀਤਾ ਜੀ। ਦੇਖ ਲਓ, ਜਿਹਨੇ ਕੀਤਾ ਹੋਊਗਾ ਉਹਦਾ ਕਲਿੱਕ ਹੋ ਜਾਣਾ। ਕਿ ਜਿੱਦਾਂ ਆਹ ਐਕਟਿਵ ਬੰਦੇ ਆ, ਐਕਟਿਵ ਬੰਦਿਆਂ ਨੂੰ ਕਲਿੱਕ ਕਰੋਗੇ, ਆਹ ਵੇਖੋ, ਉਹਨਾਂ ਦਾ ਆ ਗਿਆ, ਪੂਰੀ ਡਿਟੇਲ ਆ ਗਈ ਵੀ ਇੰਨੇ ਪੈਸੇ ਆਏ, ਕਿੰਨੇ ਕੀਤਾ, ਕਿੰਨਾ ਕੰਮ ਕਿੱਥੇ ਕੀਤਾ, ਕੀ ਕੀਤਾ, ਸਭ ਕੁਛ ਆ ਗਿਆ ਜੀ। ਤੁਸੀਂ ਇੱਥੋਂ ਜਾ ਕੇ ਦੇਖ ਸਕਦੇ ਜੀ। ਬਾਅਦ 'ਚ ਇੱਥੋਂ ਆ ਵੀ ਕਲਿੱਕ ਕਰ ਸਕਦੇ, ਸਾਲ ਦਾ, ਈਅਰ ਦਾ ਵੀ ਵੇਖ ਸਕਦੇ, ਕਿਹੜੇ ਸਾਲ 'ਚ ਉਹਨਾਂ ਕਿੰਨਾ ਕੰਮ ਕੀਤਾ, ਸਭ ਕੁਛ ਆ ਜਾਂਦਾ ਜੀ। ਤੇ ਜੇ ਵੀਡੀਓ ਚੰਗੀ ਲੱਗੀ ਹੋਏ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ।